ਇਹ ਤੁਹਾਡੇ ਲੋਕਾਂ ਦੀ ਰਾਖੀ ਕਰਨ ਵਾਲੀ ਤੁਹਾਡੇ ਹੀ ਖਿਲਾਫ ਕਿਵੇਂ ਇੱਕ ਘੇਰਾਬੰਦੀ ਤੁਹਾਨੂੰ ਕਰਕੇ ਤੁਹਾਡੇ ਸਾਹਮਣੇ ਟਕਰਾਅ ਰੂਪ ਦੇ ਵਿੱਚ ਖੜ੍ਹੀ ਆ। ਇਸ ਤੋਂ ਸਾਨੂੰ ਸਮਝ ਆਉਂਦੀ ਆ ਵੀ ਇਹ ਜਿਹੜੇ ਲੋਕ ਨੇ, ਇਹ ਆਮ ਲੋਕਾਂ ਨੂੰ ਕਾਨੂੰਨ ਹੋਰ ਨੇ ਤੇ ਖਾਸ ਵਾਸਤੇ ਕਾਨੂੰਨ ਹੋਰ ਨੇ। ਹਾਲਾਂਕਿ ਜਿਹੜੇ ਡਾਕਟਰ ਅੰਬੇਦਕਰ ਜੀ ਨੇ ਸੰਵਿਧਾਨ ਲਿਖਿਆ, ਉਸ ਤੋਂ ਵੀ ਅਮਿਤ ਸ਼ਾਹ ਵਰਗੇ ਗਲਤ ਬੋਲਦੇ ਨੇ ਜਿਹੜਾ, ਪਰ ਵੋਟਾਂ ਉਹਨਾਂ ਦੀਆਂ ਲੈ ਲੈਣੀਆਂ ਚਾਹੁੰਦੇ ਨੇ। ਪਰ ਇਹੋ ਜਿਹੇ ਸੰਵਿਧਾਨ ਲਿਖਣੇ ਵਾਲੇ, ਲੋਕਾਂ ਦੇ ਹੱਕਾਂ ਦੀ ਰਾਖੀ ਕਰਨੇ ਵਾਲੇ ਲੋਕਾਂ ਨੂੰ ਇਹ ਮਾੜਾ ਬੋਲਦੇ ਨੇ, ਫਿਰ ਮਾਫੀ ਵੀ ਨਹੀਂ ਮੰਗਦੇ। ਇਸ ਲਈ ਕਾਨੂੰਨ ਭਰਾਵੋ ਇੱਕ ਮੱਕੜੀ ਦਾ ਜਾਲਾ, ਜਿਹਦੇ ਵਿੱਚ ਆਮ ਲੋਕ, ਆਮ ਛੋਟੇ-ਮੋਟੇ ਕੀੜੇ ਮਕੌੜੇ ਤਾਂ ਫਸ ਜਾਂਦੇ ਨੇ, ਪਰ ਬੜੇ ਲੋਕ ਤੋੜ ਕੇ ਲੰਘ ਜਾਂਦੇ ਨੇ। ਇਸ ਤਰ੍ਹਾਂ ਦੇ ਹਾਲਾਤ ਨੇ ਹਕੂਮਤਾਂ ਦੇ। ਸੋ ਸਾਨੂੰ ਅੱਜ ਇਹੋ ਜਿਹੇ ਹਾਲਾਤਾਂ ਤੋਂ ਜਾਣੂ ਹੋ ਕੇ, ਜਿਵੇਂ ਤੁਸੀਂ ਕਿਸਾਨ ਅੰਦੋਲਨ ਕੀਤਾ ਦਿੱਲੀ ਦੀਆਂ ਬਰੂਹਾਂ ਤੇ, ਉਸੇ ਤਰ੍ਹਾਂ ਉੱਥੇ ਤੁਸੀਂ ਨੇ ਲੜਨ ਵਾਲੇ ਲੋਕਾਂ ਨੇ ਇੱਕ ਪੂਰੀ ਦੁਨੀਆ ਨੂੰ ਸੁਨੇਹਾ ਦਿੱਤਾ, ਪੂਰੀ ਦੁਨੀਆ ਦੇ ਵਿੱਚ ਇੱਕ ਗੂੰਜ ਪਈ ਕਿ ਜੇ ਲੋਕੋ ਤੁਸੀਂ ਇਹ ਆਪਣੀ ਰਾਖੀ ਕਰਨੀ ਆ ਤਾਂ ਤੁਹਾਨੂੰ ਸਮੇਂ ਦੀਆਂ ਹਕੂਮਤਾਂ ਦੇ ਨਾਲ ਉਸੇ ਤਰ੍ਹਾਂ ਸ਼ਾਂਤਮਈ ਅੰਦੋਲਨਾਂ ਦੇ ਨਾਲ ਤੁਹਾਨੂੰ ਲੜਨਾ ਪਊਗਾ। ਅੱਜ ਵੀ ਅਸੀਂ ਇਸ ਮੋਹਾਲੀ ਦੀ ਧਰਤੀ ਤੇ, ਜਿੱਥੇ 2 ਸਾਲਾਂ ਤੋਂ ਬੰਦੀ ਸਿੰਘਾਂ ਦਾ ਮੋਰਚਾ ਲੱਗਿਆ ਹੋਇਆ, ਇਸ ਸਮੇਂ ਦੀ ਹਕੂਮਤ ਨੇ ਜਦੋਂ ਸੁਣਵਾਈ ਨਾ ਕਰੀ ਤਾਂ ਅਸੀਂ ਆਪਣੀ 2 ਸਾਲ ਬਾਅਦ ਉਸ ਦੇ ਉੱਤੇ ਆਪਣਾ ਰੋਸ ਜ਼ਾਹਰ ਕਰਨ ਆਏ, ਤਾਂ ਸਾਨੂੰ ਇਸ ਖਾਕੀ ਵਰਦੀ ਨੇ ਸਾਨੂੰ ਭਰਾਵੋ ਰਸਤੇ ਦੇ ਵਿੱਚ ਰੋਕਿਆ, ਜਿਨ੍ਹਾਂ ਨੇ ਸਾਡੀ ਰਾਖੀ ਕਰਨੀ ਆ। ਸੋ ਸਮੇਂ ਦੇ ਹਾਲਾਤਾਂ ਤੋਂ ਆਪਾਂ ਜਾਣੂ ਹੋਈਏ, ਆਪਾਂ ਉਸ ਧਰਤੀ ਦੇ ਵਾਰਸ ਹਾਂ ਜਿੱਥੇ ਇਹ ਕਿਹਾ ਜਾਂਦਾ ਵੀ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਤਾਂ ਰਹੂਗਾ ਜੇ ਗੁਰੂਆਂ ਦੀ ਗੱਲ ਸਾਡਾ ਇਹ ਜਿਹੜਾ ਤੰਤਰ ਆ, ਜਿਹਨੇ ਸਾਨੂੰ ਨਿਪੀੜਿਆ ਪਿਆ, ਜੇ ਉਸ ਤੇ ਅਮਲ ਕਰੂਗਾ ਤਾਂ ਪੰਜਾਬ ਗੁਰਾਂ ਦੇ ਨਾਂ ਤੇ ਵਸੂਗਾ। ਪਰ ਜਿਹੜੇ ਤੁਸੀਂ ਲੜਨ ਵਾਲੇ ਲੋਕ ਹੋ, ਵਾਕਈ ਇਹ ਗੱਲ ਦੀ ਤੁਸੀਂ ਇੱਕ ਮਿਸਾਲ ਪੇਸ਼ ਕਰ ਦਿੰਦੇ ਹੋ, ਜਦੋਂ ਤੁਸੀਂ ਸਮੇਂ ਦੀਆਂ ਹਕੂਮਤਾਂ ਨੂੰ ਵੰਗਾਰਦੇ ਹੋ ਵੀ ਪੰਜਾਬ ਆ ਜਿਹੜਾ ਉਹ ਵਾਕਈ ਗੁਰੂਆਂ ਦੇ ਨਾਂ ਤੇ ਵਸਦਾ।
ਜਿਵੇਂ ਉਸ ਮਹਾਨ ਧਰਤੀ ਤੋਂ ਤੁਸੀਂ ਛੋਟੇ ਸਾਹਿਬਜ਼ਾਦਿਆਂ ਦਾ ਜਨਮ ਦਿਨ ਮਨਾਇਆ, ਸ਼ਹੀਦੀ ਦਿਨ ਮਨਾਇਆ, ਤੇ ਤੁਸੀਂ ਨੇ ਉਹ ਤੋਂ ਇੱਕ ਸਿੱਖਿਆ ਲਈ ਵੀ ਨਿੱਕੀਆਂ ਜਿੰਦਾਂ ਨੇ ਸਮੇਂ ਦੀ ਸਲਤਨਤ ਨੂੰ ਵੰਗਾਰਿਆ, ਉਸ ਦੇ ਅੰਦਰ ਸਾਡੇ ਅੰਦਰ ਇੱਕ ਉਹ ਜਜ਼ਬਾ ਪੈਦਾ ਕਰਦੀਆਂ ਨੇ, ਤਾਂ ਕਿ ਜੇ ਨਿੱਕੀਆਂ ਜਿੰਦਾਂ ਐਡੀ ਬੜੀ ਮੁਗਲੀਆ ਹਕੂਮਤ ਨੂੰ ਲਲਕਾਰ ਸਕਦੀਆਂ ਨੇ, ਤਾਂ ਅਸੀਂ ਉਸ ਧਰਤੀ ਦੇ ਵਾਰਸ, ਗੁਰੂਆਂ ਦੀ ਧਰਤੀ ਦੇ ਵਾਰਸ, ਕਿਉਂ ਨਹੀਂ ਉਹਨਾਂ ਗੁਰੂਆਂ ਦੇ ਪਾਏ ਪੂਰਨਿਆਂ ਤੇ ਚੱਲ ਸਕਦੇ? ਕਿਉਂ ਨਹੀਂ ਉਹਨਾਂ ਤੋਂ ਸੇਧ ਲੈ ਕੇ ਇਸ ਸਮੇਂ ਦੀ ਹਕੂਮਤ ਦੇ ਨਾਲ ਭਿੜ ਸਕਦੇ? ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਾਰਪੋਰੇਟ ਦੇ ਹੱਕ ਦੇ ਵਿੱਚ ਇਹ ਲੋਕ ਕਾਨੂੰਨ ਬਣਾ ਰਹੇ ਨੇ, ਆਮ ਜਨਤਾ ਨੂੰ ਦਰੜੇ ਜਾ ਰਹੇ ਨੇ, ਆਮ ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਇਸ ਤੋਂ ਪਤਾ ਚੱਲਦਾ ਕਿ ਜਿਹੜਾ ਆਉਣ ਵਾਲਾ ਸਮਾਂ, ਉਹ ਆਮ ਲੋਕਾਂ ਵਾਸਤੇ ਕੋਈ ਸੁੱਖ ਦਾ ਨਹੀਂ ਹੈਗਾ। ਇਸ ਲਈ ਸਾਨੂੰ ਸੇਧ ਲੈ ਕੇ ਭਰਾਵੋ, ਸਾਨੂੰ ਇਹਨਾਂ ਜਿਹੜੇ ਬੰਦੀ ਸਿੰਘ ਨੇ, ਜਿਹੜੇ 28-28 ਸਾਲ ਤੋਂ ਜੇਲ੍ਹਾਂ ਦੇ ਵਿੱਚ ਰੋਲ ਤੇ, ਉਹਨਾਂ ਦੇ ਲਈ ਸਾਨੂੰ ਤਹੱਈਆ ਕਰਕੇ ਲੜਨਾ ਪੈਣਾ ਇਕੱਠੇ ਹੋ ਕੇ। ਸੋ ਹੁਣ ਮੈਂ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਨਾਅਰੇ ਲਾਊਂਗਾ ਤੇ ਜ਼ੋਰ ਸ਼ੋਰ ਦੇ ਨਾਲ ਤੁਸੀਂ ਨੇ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਨਾਅਰਿਆਂ ਦੀ ਗੂੰਜ ਆ ਜਿਹੜੀ, ਉਹ ਭਗਵੰਤ ਮਾਨ ਦੀ ਕੋਠੀ ਤੱਕ ਪਹੁੰਚੇ। ਬੰਦੀ ਸਿੰਘ ਰਿਹਾ ਕਰੋ!
ਰਿਹਾ ਕਰੋ, ਰਿਹਾ ਕਰੋ!
ਬੰਦੀ ਸਿੰਘਾਂ ਨੂੰ ਰਿਹਾ ਕਰਾ ਕੇ ਰਹਾਂਗੇ।
ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਬੰਦੀ ਸਿੰਘਾਂ ਨੂੰ ਰਿਹਾ ਕਰਾ ਕੇ ਰਹਾਂਗੇ। 28-28 ਸਾਲ ਤੋਂ ਜੇਲ੍ਹਾਂ 'ਚ ਰੋਲਣ ਵਾਲੇ ਬੰਦੀ ਸਿੰਘਾਂ ਨੂੰ ਰਿਹਾ ਕਰੋ। ਬੰਦੀ ਸਿੰਘਾਂ ਨੂੰ ਰਿਹਾ ਕਰੋ। ਬੰਦੀ ਸਿੰਘਾਂ ਨੂੰ ਰਿਹਾ ਕਰਾ ਕੇ ਰਹਾਂਗੇ। ਬੰਦੀ ਸਿੰਘਾਂ ਨੂੰ ਰਿਹਾ ਕਰਾ ਕੇ ਰਹਾਂਗੇ। ਇਹ ਸਰਕਾਰਾਂ ਕਰਦੀਆਂ ਕੀ? ਵਾਅਦਾ ਖਿਲਾਫੀ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਵਾਅਦਾ ਖਿਲਾਫੀ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਬੰਦੀ ਸਿੰਘਾਂ ਨੂੰ ਰਿਹਾ ਕਰੋ। ਬੰਦੀ ਸਿੰਘਾਂ ਨੂੰ ਰਿਹਾ ਕਰਾ ਕੇ ਰਹਾਂਗੇ। ਬੰਦੀ ਸਿੰਘਾਂ ਨੂੰ ਰਿਹਾ ਕਰੋ। ਬੰਦੀ ਸਿੰਘਾਂ ਨੂੰ ਰਿਹਾ ਕਰਾ ਕੇ ਰਹਾਂਗੇ। ਕੌਮੀ ਇਨਸਾਫ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। 2 ਸਾਲ ਤੋਂ ਚੰਡੀਗੜ੍ਹ ਦੀਆਂ ਬਰੂਹਾਂ ਤੇ ਲੱਗਿਆ ਕੌਮੀ ਇਨਸਾਫ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। 2 ਸਾਲ ਤੋਂ ਕੌਮੀ ਇਨਸਾਫ ਮੋਰਚਾ ਲੱਗਿਆ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਚੰਡੀਗੜ੍ਹ ਦੀਆਂ ਬਰੂਹਾਂ ਤੇ ਲੱਗਿਆ ਕੌਮੀ ਇਨਸਾਫ ਮੋਰਚਾ ਬੰਦੀ ਸਿੰਘਾਂ ਦੀ ਰਿਹਾਈ ਮੰਗਦਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬੰਦੀ ਸਿੰਘਾਂ ਨੂੰ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਬੰਦੀ ਸਿੰਘਾਂ ਨੂੰ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।